ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਦੋ ਚੀਜ਼ਾਂ ਆਪਾਂ ਲੈ ਕੇ ਆਏ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਬੁਲਟ ਦਾ ਇੰਜਨ ਕਰਦੇ ਹੁੰਦੇ ਸੀ ਨਿਕਲ ਟਿੱਕੀ ਨਾਲ ਸਾਫ਼, ਅੱਧੀ ਕੁ ਆਪਾਂ ਯੂਜ਼ ਕੀਤੀ ਆ। ਇਹਦਾ ਸਾਡਾ ਪ੍ਰੋਸੈਸ ਔਖਾ ਹੈ ਕਿਉਂਕਿ ਇਹਨੂੰ ਪਹਿਲਾਂ ਕੁੱਟ ਕੇ, ਬਰੀਕ ਕਰਕੇ, ਛਾਣ ਕੇ ਤੇ 24 ਘੰਟੇ ਆਪਾਂ ਮਿੱਟੀ ਤੇਲ 'ਚ ਭਿਉਂ ਕੇ ਰੱਖਦੇ ਹਾਂ। ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਉਹਦਾ ਪ੍ਰੋਸੈਸ ਵੀ। ਸਭ ਤੋਂ ਪਹਿਲਾਂ ਇਹਨੂੰ ਇੱਦਾਂ ਕੁੱਟਣਾ ਪੈਂਦਾ ਹੈ, ਬਿਲਕੁਲ ਕੁੱਟ-ਕੁੱਟ ਕੇ ਛੋਟੇ ਪੀਸ ਕਰਕੇ ਜਿੰਨੀ ਬਰੀਕ ਹੋ ਸਕੇ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਛਾਨਣੀ ਦੇ ਨਾਲ ਛਾਣ ਲੈਣੀ ਸਾਰੀ। ਛਾਣ ਕੇ ਤੇ ਇਸ ਤੋਂ ਬਾਅਦ ਬਰੀਕ ਪਾਊਡਰ ਬਣ ਜਾਏਗਾ। ਬਰੀਕ ਪਾਊਡਰ ਬਣ ਕੇ ਮਿੱਟੀ ਤੇਲ ਪਾ ਕੇ 24 ਘੰਟੇ ਭਿਉਂ ਕੇ ਰੱਖਣਾ ਤੇ ਫਿਰ ਇਸ ਤਰ੍ਹਾਂ ਦਾ ਘੋਲ ਆਪਣਾ ਤਿਆਰ ਹੋ ਜਾਵੇਗਾ। ਨਾਲ ਹੀ ਆਪਾਂ ਇੱਕ ਹੋਰ ਲੈ ਕੇ ਆਏ ਆ, ਜਿਹੜੀ ਆ ਰਾਇਲ ਐਨਫੀਲਡ ਦੀ ਏ ਮੈਟਲ ਪਾਲਿਸ਼। ਦੋਨਾਂ ਦਾ ਕੰਮ ਸੇਮ ਹੀ ਆ। ਉਹਦਾ ਤਾਂ ਆਪਾਂ ਨੂੰ ਰਿਜ਼ਲਟ ਪਤਾ ਏ, ਵਧੀਆ ਕਰਦੇ ਹੁੰਦੇ ਸੀ, ਤੇ ਹੁਣ ਇਹਦਾ ਅੱਜ ਰਿਜ਼ਲਟ ਦੇਖਦੇ ਆ, ਇਹਦਾ ਕਿੰਨਾ ਕੁ ਰਿਜ਼ਲਟ ਤੁਹਾਨੂੰ ਵੀ ਦਿਖਾਉਣੇ ਨਾਲ। ਤੇ ਆ ਆਪਾਂ ਜਿਹੜੀਆਂ ਹੁਣ ਆ ਬੋਰੀ ਦੇ ਨਾ ਆਪਾਂ ਟੁਕੜੇ ਕੀਤੇ ਹੋਏ ਨੇ, ਕਿਉਂਕਿ ਇਹ ਥੋੜਾ ਖਰਵਾ ਹੁੰਦਾ ਤੇ ਇਹਦੇ ਨਾਲ ਇਹ ਸਾਫ਼ ਜ਼ਿਆਦਾ ਹੁੰਦਾ, ਵਧੀਆ ਸਾਫ਼ ਹੋ ਜਾਂਦਾ। ਤੇ ਉਦਾਂ ਜਿੱਥੇ ਨਹੀਂ ਇਹ ਹੱਥ ਆਪਣਾ ਪਹੁੰਚਦਾ ਤੇ ਬਰੱਸ਼ ਨਾਲ ਵੀ ਕਰ ਲਈਦਾ। ਹੁਣ ਜਿਵੇਂ ਅੱਜ ਸਭ ਤੋਂ ਜ਼ਿਆਦਾ ਆਹ ਖਰਾਬ ਹੁੰਦੀਆਂ ਇਹਦੀਆਂ ਕੌਲੀਆਂ, ਕਿਉਂਕਿ ਇੱਥੇ ਟੈਂਕੀ ਹੁੰਦੀ ਆ ਤੇ ਇੱਥੇ ਆਪਾਂ ਧੋਣ ਲੱਗੇ ਹੱਥ ਨਹੀਂ ਆਪਣਾ ਵੱਜਦਾ। ਵੈਸੇ ਵੀ ਆਪਾਂ ਬੁਲਟ ਸਾਰਾ ਤਕਰੀਬਨ ਖੋਲ੍ਹਿਆ ਆ, ਟਾਇਰ ਖੋਲ੍ਹਿਆ ਸੀ ਪਹਿਲਾਂ, ਆਹ ਟੈਂਕੀ ਖੋਲ੍ਹੀ ਆ, ਸਲੈਂਸਰ, ਚੈਨ ਕਵਰ। ਤੁਸੀਂ ਵੇਖੋ ਸਲੈਂਸਰ ਪਿਆ ਹੋਇਆ, ਸਾਰਾ ਸਮਾਨ, ਸਲੈਂਸਰ, ਹਾਰਨ, ਸੀਟ, ਟੈਂਕੀ ਵਗੈਰਾ, ਚੈਨ ਕਵਰ, ਸਾਰਾ ਆਪਾਂ ਸਮਾਨ ਖੋਲ੍ਹਿਆ ਹੋਇਆ। ਜਿਹੜੀ ਇਹ ਸਲੈਂਸਰ ਵਾਲੀ ਏ ਪੱਤੀ, ਇਹਨੂੰ ਆਪਾਂ ਨਿਕਲ ਕੀਤਾ ਹੋਇਆ। ਨਾਲ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਟਾਇਰ ਖੋਲ੍ਹਿਆ ਸੀ ਪਹਿਲਾਂ ਕੱਲ੍ਹ। ਆਹ ਸ਼ੌਕਰ ਦੇਖੋ, ਸ਼ੌਕਰ ਤੇ ਆਹ ਪਲੇਟ ਆਪਾਂ ਨਿਕਲ ਟਿੱਕੀ ਨਾਲ ਸਾਫ਼ ਕੀਤਾ ਹੈ। ਇਹਦੀ ਤੁਸੀਂ ਕੁਆਲਿਟੀ ਕਰੋ ਚੈੱਕ। ਹੁਣ ਆਪਾਂ ਤੁਹਾਨੂੰ ਮੈਟਲ ਪਾਲਿਸ਼ ਦੀ ਕੁਆਲਿਟੀ ਦਿਖਾਉਣੇ ਆ ਕਿੱਦਾਂ ਦੀ ਆ। ਇਹ ਸੌਖੀ ਹੈ ਕਿਉਂਕਿ ਸਿੱਧੀ ਡਾਇਰੈਕਟ ਜਦੋਂ ਯੂਜ਼ ਕਰਨੀ ਹੋਵੇ, ਇਹ ਸਿੱਧਾ ਕਰ ਸਕਦੇ ਆ। ਮੈਲ ਦੇਖੋ ਤੁਸੀਂ, ਆ ਨਿਕਲੀ ਮੈਲ ਨਾ। ਇੰਨਾ ਕਿ ਇਹਨੂੰ ਥੋੜਾ ਰਗੜਨਾ ਜ਼ਿਆਦਾ ਪੈਂਦਾ ਹੈ। ਰਗੜਨ ਤੋਂ ਬਾਅਦ, ਉਸ ਤੋਂ ਬਾਅਦ ਸਾਫ਼ ਕੱਪੜਾ ਮਾਰਨਾ ਪੈਂਦਾ ਪ੍ਰੋਪਰ। ਹਜੇ ਤੁਹਾਨੂੰ ਇੱਕ ਵਾਰ ਦੁਬਾਰਾ ਮਾਰਦੇ ਆ, ਕਿਉਂਕਿ ਇੱਥੇ ਨਾ ਆਪਾਂ ਮਾਰਦੇ ਆ ਬਰੱਸ਼ ਨਾਲ, ਇੱਥੇ ਹੱਥ ਨਾਲ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ।
ਪਹਿਲਾਂ ਆਪਾਂ ਇੱਕ ਕੌਲੀ ਸਾਰੀ ਸਾਫ਼ ਕਰ ਲੈਂਦੇ ਆ, ਫਿਰ ਦੇਖਦੇ ਆ ਦੋਨਾਂ ਦਾ ਡਿਫਰੈਂਸ। ਇੱਕ ਵਾਰੀ ਆਪਾਂ ਕੌਲੀ ਇੱਕ ਸਾਫ਼ ਕਰਕੇ ਫਿਰ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਇਹਦਾ।
ਆਪਾਂ ਇੱਕ ਕੌਲੀ ਸਾਫ਼ ਕਰ ਦਿੱਤੀ ਆ। ਰਿਜ਼ਲਟ ਤੁਸੀਂ ਦੇਖ ਸਕਦੇ ਜੇ ਮੈਟਲ ਪਾਲਿਸ਼ ਦਾ, ਤੁਹਾਨੂੰ ਸ਼ਾਕਰ ਵੀ ਦਿਖਾਏ ਸੀਗੇ ਤੇ ਦੋਨਾਂ ਦਾ ਡਿਫਰੈਂਸ ਦੇਖੋ। ਤੇ ਇਹ ਹੁਣ ਸਾਫ਼ ਹੋ ਗਈ ਹੈ, ਸ਼ਾਈਨਿੰਗ ਆ ਗਈ ਇਹਦੇ ਵਿੱਚ, ਦੇਖ ਵੀ ਸਕਦੇ ਜੇ, ਤਾਰਾਂ ਦਿਸਦੀਆਂ ਇਹਦੇ ਵਿੱਚ, ਹੈਂਡਲ ਵੀ। ਤੇ ਇਹ ਆਪਾਂ ਕੀਤੀ ਹੈ ਜੀ ਮੈਟਲ ਪਾਲਿਸ਼ ਦੇ ਨਾਲ। ਆ ਸ਼ੌਕਰ ਇਹ ਆਪਾਂ ਨਿਕਲ ਟਿੱਕੀ ਨਾਲ ਸਾਫ਼ ਕੀਤਾ, ਨਾਲ ਹੀ ਆ ਪਲੇਟ ਕੀਤੀ ਸੀ ਸਾਫ਼। ਰਿਜ਼ਲਟ ਕਾਫੀ ਦੋਨਾਂ ਦਾ ਵਧੀਆ ਹੈ। ਇਹ ਹੁਣ ਆਪਾਂ ਹੱਥ ਨਾਲ ਸਾਫ਼ ਕੀਤਾ ਤੇ ਜੇ ਮਸ਼ੀਨ ਨਾਲ ਕਰਦੇ ਤਾਂ ਹੋਰ ਵੀ ਜ਼ਿਆਦਾ ਸਫਾਈ ਹੋਣੀ ਸੀ। ਤੇ ਮੈਲ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਨਿਕਲੀ ਆ, ਬਿਲਕੁਲ ਟੋਟੇ ਕਾਲੇ ਹੋਏ ਪਏ ਆ। ਕੁਝ ਪਾਰਟਸ ਆਪਾਂ ਬਰੱਸ਼ ਨਾਲ ਵੀ ਕੀਤੇ ਸੀ ਸਾਫ਼। ਤੇ ਰਿਜ਼ਲਟ ਦੋਨਾਂ ਦਾ ਵਧੀਆ। ਜਿਹੜੀ ਮੈਟਲ ਪਾਲਿਸ਼ ਉਹ ਆਉਂਦੀ ਹੈ 300 ਰੁਪਏ ਦੀ, ਨਿਕਲ ਟਿੱਕੀ ਆਉਂਦੀ 70 ਰੁਪਏ ਦੀ।
ਰੇਟ ਆਪਾਂ ਤੁਹਾਨੂੰ ਦੋਨਾਂ ਦਾ ਦੱਸ ਦਿੱਤਾ। ਜਿਹੜੀ ਚੀਜ਼ ਬੈਸਟ ਲੱਗਦੀ ਤੁਹਾਨੂੰ, ਉਹ ਲਿਆ ਕੇ ਤੁਸੀਂ ਸਾਫ਼ ਕਰ ਸਕਦੇ ਜੇ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ।